ਤਿਆਰ?
ਇਹ ਥੱਲੇ 11 ਕਿਲੋ ਜੀ। 10 ਕਿਲੋ ਦੀ ਆਪਣੀ ਗਾਰੰਟੀ ਹੈ ਜੀ।
ਠੀਕ ਹੈ ਬਾਈ।
ਹਾਂਜੀ।
ਤੇ ਭਾਅ ਇਹਦਾ ਕੀਤਾ ਜੀ ਬਾਈ ਆਪਾਂ ਇੱਕ?
ਗੱਲ ਦੱਸਤੀ ਹੈ, ਜਿਹੜੇ ਪਸ਼ੂ ਪਹਿਲਾਂ ਵੇਚੇ ਆ, ਉਹੀ ਆ, ਆਪਾਂ ਬੰਦਿਆਂ ਨਾਲ ਗੱਲ ਕਰਾ ਦਿਆਂਗੇ, ਜੋ ਕੋਈ ਦੱਸਿਆ ਉਹ ਤੋਂ ਉੱਪਰ ਆ ਜਾ ਕੇ ਵੱਧ ਨਿਕਲਿਆ, ਇਹ ਨਹੀਂਗਾ। ਮੀਣੀ ਦਾ ਆਪਾਂ 15-16 ਕਿਲੋ ਦੱਸਿਆ ਸੀ, 15 ਕਿਲੋ ਦੱਸਿਆ ਸੀ, ਦੁੱਧ 16 ਕਿਲੋ ਤੋਂ ਬਾਹਰ ਸੀਗਾ। 20 ਕਿਲੋ ਦੇ ਗੇੜ ਕਰ ਗਈ ਦੁੱਧ।
ਹਾਂ, ਅੱਛਾ। ਹੁਣ ਬਹੁਤ ਸੋਹਣਾ ਬਾਈ, ਹਨਾ?
ਬਹੁਤ ਚੰਗਾ ਜੀ।
6 ਦੰਦ ਵੱਛੀ ਆ।
ਹਾਂਜੀ, ਹਾਂ।
ਦੂਜਾ ਸੂਆ ਸੂਗੀ।
ਪਹਿਲੇ ਸੂਏ 32-33 ਕਿਲੋ ਦੁੱਧ ਦਿੱਤਾ ਜੀ ਕੰਡੇ ਤੋਲ ਵਾਲਾ ਜੀ।
ਪਹਿਲੇ ਸੂਏ 32-33?
ਹਾਂਜੀ, ਹਾਂ।
ਠੀਕ ਹੈ ਬਾਈ, ਐਰਕੀ ਪਾਜੂ 32-33 ਬਾਈ?
ਐਤਕੀ ਦੁੱਧ ਜਿਵੇਂ ਹੁਣ ਮੌਸਮ ਬਹੁਤ ਚੰਗਾ ਆ ਜਾਣਾ, 40 ਪਲੱਸ ਦਊਗੀ।
ਤੇ ਉਹ ਸੀਮਨ ਸੂਮਨ ਬਾਈ ਕਹਿੰਦਾ ਆਪਾਂ ਜੇ ਕੋਈ ਚਾਹੂਗਾ ਸੱਜਣ ਆਪਾਂ ਲੈ ਕੇ ਵੀ ਦੇ ਦਾਂਗੇ।
ਪੂਰੀ ਡਿਟੇਲ ਸਾਰੀ।
ਬਾਕੀ ਤੇ ਨਾ ਕੱਚੀ ਆ ਬਿਲਕੁਲ, ਹਨਾ ਬਾਈ?
ਇਹ ਨਹੀਂਗਾ, ਹਾਲੇ ਕੱਚੀ ਆ ਵੱਛੀ। ਹਾਂਜੀ, ਹਾਂ।
ਤੇ 57,000 ਰੁਪਏ।
ਹਾਂਜੀ, ਹਾਂ।
ਤੇ ਦੁੱਧ ਦਾ ਕਿੰਨਾ ਆਈਡੀਆ ਬਾਈ?
ਦੁੱਧ 22-23 ਕਿਲੋ ਖੁੱਲਾ ਡੁੱਲਾ ਜੀ।
ਲਓ ਵੀ ਮਿੱਤਰੋ, ਇਹਦੇ ਨਾਲ ਸੂਈ ਦੱਸਿਆ ਨੂੰ?
ਪਰਸੋਂ ਸੂਈ ਆ ਜੀ।
ਪਰਸੋਂ ਸੂਈ ਦਾ ਤੇ ਕਿੰਨਾ?
ਇਸ ਟਾਈਮ 12-13 ਕਿਲੋ ਬੋਲਾ ਹੋਊਗਾ ਜੀ।
12-13 ਕਿਲੋ।
ਹਾਂਜੀ, ਹਾਂ।
ਤੇ ਬਾਈ 12-13 ਕਿਲੋ ਬੋਲਾ, ਮਗਰ ਇਹਦੇ ਵੱਛੀ ਆ।
ਹਾਂਜੀ, ਹਾਂ।
ਤੇ ਇਹਦਾ ਕੀ ਭਾਅ ਹੋਊਗਾ ਬਾਈ ਇਹਦਾ?
ਇਹਦਾ 52,000।
ਧੋਣ ਵਾਲਾ ਬੋਲਾ ਬਾਈ, ਤੇ ਮੁੱਲ ਇਹਦਾ ਕੀਤਾ ਆਪਾਂ?
ਹਾਂਜੀ, ਹਾਂ। 52,000।
52,000, ਹਨਾ। ਭਾਂਡਾ ਊਂ ਸੋਹਣਾ ਬਹੁਤ ਸੀ, ਹਨਾ?
ਬਹੁਤ ਚੰਗਾ ਜੀ।
ਜੇ ਕਿਤੇ ਉਹੀ ਹੁੰਦਾ ਤੇ ਮੈਂ ਕਹਿੰਦਾ 80। ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫਿਰ ਪਹੁੰਚੇ ਬਾਈ ਢਿੱਲੋਂ ਦੇ ਫਾਰਮ ਤੇ। ਬਾਈ ਦਾ ਪਿੰਡ ਹੈਗਾ ਭੋਏਪੁਰ, ਤਹਿਸੀਲ ਧਰਮਕੋਟ ਤੇ ਜ਼ਿਲ੍ਹਾ ਮੋਗਾ। ਤੇ ਇਸ ਵੀਡੀਓ ਦੇ ਵਿੱਚ ਆਪਾਂ ਟੋਟਲ ਤੁਹਾਨੂੰ ਚਾਰ ਨਗ ਦਿਖਾਵਾਂਗੇ, ਦੋ ਤਾਂ ਤਾਜ਼ੇ ਸੂਏ ਸਵਾਏ ਤੇ ਦੋ ਗੱਭਣ। ਇੱਕ ਤੁਸੀਂ ਵੱਛੀ ਜਮਾਂ ਐਂਡ ਵਾਲੇ ਤੇ ਤੁਹਾਨੂੰ ਦਿਖਾਵਾਂਗੇ, ਬਹੁਤ ਚੰਗੇ ਰਿਕਾਰਡ ਵਾਲੀ ਜਿਹੜੀ ਵੱਛੀ, ਉਹਦੀ ਸਾਰੀ ਡਿਟੇਲ ਵਗੈਰਾ, ਰੇਟ ਰੂਟ ਬਾਈ ਕਹਿੰਦਾ ਅੱਜ ਆਪਾਂ ਬਿਲਕੁਲ ਜਾਇਜ਼ ਜੇ ਕਰ ਜਾਣੇ ਆ। ਜਿਹੜੀਆਂ ਸੂਈਆਂ ਉਹਨਾਂ ਬਾਰੇ ਵੀ ਸਾਰੀ ਜਾਣਕਾਰੀ ਲੈ ਕੇ ਦੇਵਾਂਗੇ ਤੇ ਜਿਹੜੀਆਂ ਗੱਭਣ ਆ ਕਿੰਨਾ ਕਿੰਨਾ ਕੁ ਟਾਈਮ ਲੈਂਦੀਆਂ, ਸਾਰੀਆਂ ਗੱਲਾਂ ਬਾਤਾਂ ਬਾਈ ਆਪਾਂ ਢਿੱਲੋਂ ਨਾਲ ਕਰਾਂਗੇ। ਢਿੱਲੋਂ ਬਾਈ, ਸਭ ਤੋਂ ਪਹਿਲਾਂ ਸਵਾਗਤ ਆ ਤੁਹਾਡਾ ਆਪਣੇ ਚੈਨਲ ਦੇ ਉੱਪਰ।
ਧੰਨਵਾਦ ਜੀ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਜੀ।
ਤੇ ਢਿੱਲੋਂ ਬਾਈ, ਅੱਜ ਫਿਰ ਰੇਟ ਆਪਣੇ ਕਿੱਦਾਂ ਦੇ ਰਹਿਣਗੇ ਬਾਈ?
ਬਸ ਰੇਟ ਵਾਜਬ ਹੀ ਹੈ ਜੀ, ਜਮਾ ਲੈਣ ਦੇਣ ਵਾਲੇ ਜੀ।
ਲੈਣ ਦੇਣ ਵਾਲੇ ਹੋਣਗੇ?
ਹਾਂਜੀ, ਹਾਂ।
ਠੀਕ ਹੈ ਬਾਈ। ਢਿੱਲੋਂ ਬਾਈ, ਸਭ ਤੋਂ ਪਹਿਲਾਂ ਕਰਮ ਵਾਲੀ ਜਿਹੜੀ ਝੋਟੀ ਬਾਰੇ ਦੱਸ ਦਈਏ ਹਨਾ।
ਇਹ ਦੂਜੇ ਸੂਏ ਝੋਟੀ ਹੈ ਜੀ, 6 ਦੰਦ ਆ ਜੀ।
ਠੀਕ ਹੈ ਬਾਈ।
ਹਾਂਜੀ ਹਾਂ, ਅੱਜ 12-13 ਦਿਨ ਹੋ ਗਏ ਸੂਈ ਨੂੰ।
ਠੀਕ ਹੈ ਬਾਈ।
ਕੱਟਾ ਮਗਰ ਹੈ ਜੀ।
ਤੇ ਢਿੱਲੋਂ ਬਾਈ, 12-13 ਦਿਨਾਂ ਦੀ ਹੁਣ ਆਪਾਂ ਬੌਲੇ ਚ ਤਾਂ ਕਹਿਣੇ ਯਾਰ ਦੁੱਧ ਤੇ ਆ
ਨਹੀਂ, ਦੁੱਧ ਤੇ ਆ ਗਈ ਹੈ ਜੀ। ਦੁੱਧ 10 ਕਿਲੋ ਤੋਂ ਬਾਹਰ ਹੋਊਗਾ, 11 ਕਿਲੋ ਦੇ ਏੜ ਗੇੜ ਦੁੱਧ ਹੋਊਗਾ ਜੀ।
ਯਾਨੀ ਕਿ 10 ਕਿਲੋ ਕੋਈ ਮੰਨ ਕੇ ਆ ਜਾਵੇ
ਕੰਡੇ ਤੋਲ ਕੇ ਲੈ ਜਾਵੇ, ਦੋ ਟਾਈਮ ਚਾਰ ਟਾਈਮ ਚੋ ਕੇ ਜੀ।
ਠੀਕ ਹੈ ਬਾਈ।
ਹਾਂਜੀ।
ਤੇ ਬਾਈ ਰੇਟ ਫਿਰ ਕੀ ਕਰਾਂਗੇ ਇਹਦਾ ਆਪਾਂ?
ਰੇਟ ਜਮਾ ਵਾਜਬ ਹੀ ਹੈ ਜੀ, 1,15,000 ਜੀ।
1,15,000।
ਹਾਂਜੀ, ਹਾਂ।
ਬਸ ਠੀਕ ਹੈ ਨਾ ਬਾਈ। ਤੇ ਤੋਰੀਏ ਬਾਈ ਇੱਕ ਵਾਰੀ ਮਾੜਾ ਜਿਹਾ ਇਹਨੂੰ ਹਨਾ। ਤੇ ਬਾਈ ਊਂ ਥਣ ਥੁਣ ਬਹੁਤ ਸੋਹਣਾ ਲੱਗਿਆ ਝੋਟੀ ਨੂੰ, ਹਨਾ?
ਬਹੁਤ ਚਵਾਈ ਚੂਈ ਬਾਹਲੀ ਜ਼ਿਆਦਾ ਚੰਗੀ ਹੈ ਜੀ।
ਚਵਾਈ ਆਪਾਂ ਕਰਕੇ ਵੀ ਦਿਖਾਵਾਂਗੇ ਹਨਾ।
ਹਾਂਜੀ, ਹਾਂ।
ਧਾਰਾਂ ਧੁਰਾਂ ਮਾਰ ਕੇ ਦਿਖਾਵਾਂਗੇ। ਥੋੜਾ ਜਿਹਾ ਮੇਰੀ ਆਵਾਜ਼ ਤੋਂ ਮੈਨੂੰ ਲੱਗਦਾ ਇਹ।
ਆ ਜਾ ਪੁੱਤ।
ਆਹ ਦੇਖੋ ਤੁਸੀਂ ਹਨਾ। ਬਾਕੀ ਵੇਟ ਬੂਟ ਚ ਵੀ ਹੈਗੀ ਆ ਬਾਈ ਹਨਾ।
ਫੁੱਲ ਵਜਨ ਵਾਲੀ ਹੈ ਜੀ, ਪੂਰੀ ਨਿੱਗਰ ਜਾਨ।
ਵੇਟ ਬੂਟ ਚ ਵੀ ਹੈਗੀ ਆ ਬਾਈ ਹਨਾ।
ਫੁੱਲ ਵਜਨ ਵਾਲੀ ਹੈ ਜੀ, ਪੂਰੀ ਨਿੱਗਰ ਜਾਨ।
ਚਵਾਈ ਚਵੂਈ ਢਿੱਲੋਂ ਓਕੇ ਜਮਾ?
ਪੂਰੀ ਓਕੇ ਹੈ ਜੀ।
ਤੇ ਆਹ ਤੁਸੀਂ ਦੇਖੋ ਹਨਾ। ਤੇ ਮੁੱਲ ਆਪਾਂ ਕੀਤਾ 1 1,15,000 ਹਨਾ।
ਲੱਖ 15,000। ਹਾਂਜੀ, ਹਾਂ।
ਤੇ ਬਾਕੀ ਥੋੜਾ ਜਿਹਾ ਇਹ ਬੱਚੇ ਦਾ ਤਾਂ ਇਹਨੇ ਕਰਨਾ ਹੀ ਆ ਹਨਾ, ਤਾਜੀ ਸੂਈ ਕਰਕੇ। ਤੇ ਆਹ ਦੇਖੋ ਹਨਾ ਤੁਸੀਂ।
ਆ ਜਾ ਪੁੱਤ।
ਤੇ ਚਲੋ ਬਾਈ, ਊਂ ਚੋਣ ਪਸਮਾ ਜਮਾ ਓਕੇ ਬਾਈ?
ਜਮਾ ਓਕੇ ਜੀ, ਫੁੱਲ ਪੂਰੀ ਗਾਰੰਟੀ ਵਾਲਾ ਕੰਮ ਹੈ ਜੀ।
ਬਸ ਠੀਕ
ਕਿਸੇ ਚ ਕੋਈ ਭੂਰ ਨਹੀਂ, ਛਿੱਟਾ ਨਹੀਂ, ਕੋਈ ਧਾਰ ਨਹੀਂ ਵੱਧ ਘੱਟ ਜੀ ਕਿਸੇ ਚ।
ਆਪਾਂ ਉਹ ਧਾਰ ਮਾਰ ਕੇ ਵੀ ਦਿਖਾ ਦਿੰਦੇ ਆ ਇਹਦੀਆਂ, ਹਨਾ?
ਹਾਂਜੀ ਹਾਂ।
ਤੇ ਉਸ ਤੋਂ ਬਾਅਦ ਆਪਾਂ ਢਿੱਲੋਂ ਬਾਈ ਦੂਸਰੇ ਨੰਬਰ ਵਾਲੀ ਗਾਂ ਤੇ ਆ ਜਾਈਏ ਬਾਈ।
ਹਾਂਜੀ ਹਾਂ।
ਤੇ ਇਹਦੀ ਕਰਮ ਵਾਲੀ ਦੀ ਬਾਈ ਕੀ ਡਿਟੇਲ ਆ ਢਿੱਲੋਂ?
ਇਹ ਵੀ ਦੂਜੇ ਸੂਏ ਸੂਈ ਆ ਜੀ, ਪਰਸੋਂ ਸੂਈ ਆ ਜੀ, ਵੱਛੀ ਮਗਰ ਆ ਜੀ।
ਬਾਈ।
ਹਾਂਜੀ ਹਾਂ।
ਤੇ ਬੱਚਾ ਇਹਦੇ ਮਗਰ ਬਾਈ?
ਵੱਛੀ ਆ ਜੀ।
ਇਹਦੇ ਮਗਰ ਹੈਗੀ ਆ ਵੱਛੀ।
ਹਾਂਜੀ ਹਾਂ।
ਤੇ ਢਿੱਲੋਂ ਬਾਈ, ਕਿੰਨੇ ਦਿਨ ਹੋਏ ਸੂਈ ਦੱਸਿਆ ਨੂੰ?
ਪਰਸੋਂ ਸੂਈ ਆ ਜੀ।
ਪਰਸੋਂ ਸੂਈ ਦਾ ਤੇ ਕਿੰਨਾ?
ਇਸ ਟਾਈਮ 12-13 ਕਿਲੋ ਬੋਲਾ ਹੋਊਗਾ ਜੀ।
12-13 ਕਿਲੋ।
ਹਾਂਜੀ ਹਾਂ।
ਤੇ ਬਾਈ 12-13 ਕਿਲੋ ਬੋਲਾ, ਮਗਰ ਇਹਦੇ ਵੱਛੀ ਆ।
ਹਾਂਜੀ ਹਾਂ।
ਤੇ ਇਹਦਾ ਕੀ ਭਾਅ ਹੋਊਗਾ ਬਾਈ ਇਹਦਾ?
ਇਹਦਾ 52,000 ਰੁਪਈਆ ਜੀ। ਇਹਦੇ ਨਾਲ ਥਣ 'ਚ ਹੈਗਾ ਜੀ, ਤਿਲ ਮੰਨ ਕੇ ਲਵੇ ਕੋਈ, ਧਾਰਾਂ ਆਉਂਦੀਆਂ ਨੇ ਇੱਕ ਥਣ 'ਚ।
ਅੱਛਾ ਵੀ।
ਅਗਲੇ ਥਣ 'ਚ ਥੋੜੀਆਂ ਧਾਰਾਂ ਕਬਣੀ ਵਾਲੇ 'ਚ ਘੱਟ ਹੈ।
ਇੱਕ ਥਣ 'ਚ ਧਾਰਾਂ ਘੱਟ ਆ।
ਵੱਧ ਮੰਨ ਕੇ ਲੈ ਲੈ, ਥੋੜੀਆਂ ਧਾਰਾਂ ਆਉਂਦੀਆਂ ਨੇ।
ਠੀਕ ਹੈ ਬਾਈ।
ਹਾਂਜੀ ਹਾਂ।
ਚਲੋ ਉਹ ਤਾਂ ਵੀ ਯਾਨੀ ਕਿ ਆਪਾਂ ਤਾਂ ਗੱਭਣ ਲਈ ਹੋਊਗੀ, ਹਨਾ?
ਆਪਾਂ ਗੱਭਣ ਲਈ ਸੀ, ਉਦੋਂ ਪਾਸ ਹੁੰਦੀ ਸੀ।
ਉਦੋਂ ਪਾਸ ਹੁੰਦੀ ਵੀ, ਹੁਣ ਵੀ ਜੇ ਧਾਰਾਂ ਆਉਂਦੀਆਂ ਤਾਂ ਹੁੰਦੀ ਆ।
ਧਾਰਾਂ ਤਾਂ ਆਉਂਦੀਆਂ, ਪਰ ਨਹੀਂ, ਆਪਾਂ ਜਿਹੜੀ ਗੱਲ ਹੈਗੀ ਆਪਾਂ ਤਿਲ ਕਰਕੇ ਦੇਣੀ ਹੈ।
ਬਸ ਠੀਕ ਆ ਨਾ ਬਈ, ਇਹ ਵਧੀਆ ਉਹ ਦਿੱਖ ਦਿੰਦੀ ਹੈ ਤਾਂ ਥਣਾਂ ਚੋਂ, ਹਨਾ?
ਦੁੱਧ 20 ਕਿਲੋ ਪਾ ਜੂਗੀ ਵੈੜ। ਪੂਰਾ।
ਕਿਹੜਾ ਥਣ, ਪਰਲਾ ਥਣ ਬਾਈ?
ਹਾਂਜੀ ਹਾਂ, ਪਰਲਾ ਜੀ। ਆ ਜਾ ਉੱਤੇ।
ਆ ਦੇਖੋ ਨਾ ਵੀ, ਊਂ ਗਾਂ ਬਾਈ ਕੱਦ ਉਹਦੀ ਪੂਰੀ ਸੀਗੀ, ਹਨਾ?
ਹਾਂਜੀ ਹਾਂ, ਪੂਰੀ ਵੱਡੀ ਵੈੜ।
ਦੇਖੋ ਹਾਂ, ਇੱਕ ਵਾਰੀ ਆਪਾਂ ਫੇਰ ਤੋਰ ਕੇ ਦਿਖਾਉਂਦੇ ਆ ਬਾਈ, ਊਂ ਦਿੱਖ ਨਹੀਂ ਦਿੰਦੀ ਉਹ ਥਣ ਚੋਂ ਬਾਈ ਇਹ, ਹਨਾ?
ਹਾਂਜੀ ਹਾਂ।
ਤੇ ਵਧੀਆ ਗੱਲ ਆ, ਆਪਾਂ ਦੱਸ ਕੇ ਦੇਣੀ ਆ, ਹਨਾ?
ਜਮਾ ਬਰਾਬਰ ਲੱਗਦਾ ਜੀ। ਹਾਂਜੀ ਹਾਂ।
ਤੇ ਬਾਕੀ ਥਣ ਭਾਂਡਾ ਤੁਸੀਂ ਦੇਖੋ।
ਬੱਚੇ ਘਰੇ ਕਾਹਲੀ ਪੈਂਦੀ ਵੀ ਵਿੱਚ।
ਹਾਂ,
ਉਹ ਤੂੰ ਚੰਗਾਈ ਨਹੀਂ ਕੁੜੀ।
ਤੇ ਦੁੱਧ ਬਈ ਜਿਹੜੇ ਉਹ 12 ਕਿਲੋ ਚੋਣ ਵਾਲਾ ਬੋਲਾ ਬਈ, ਤੇ ਮੁੱਲ ਇਹਦਾ ਕੀਤਾ ਆਪਾਂ 52,000, ਹਨਾ?
ਹਾਂਜੀ ਹਾਂ। 52,000।
ਤੇ ਉਹ ਬਾਈ ਢਿੱਲੋਂ ਦੀ ਪਹਿਲਾਂ ਹੀ ਆਦਤ ਆ ਬਾਈ, ਕਹਿੰਦਾ ਆਪਾਂ ਜਿਹੜੀ ਚੀਜ਼ ਉਹ ਅਗਲੇ ਨੂੰ ਦੱਸ ਕੇ ਦੇਣੀ।
ਹਾਂਜੀ ਹਾਂ।
ਤੇ ਆਹ ਦੇਖੋ ਤੁਸੀਂ, ਹਨਾ, ਉਹ ਬਾਈ ਥਣ ਭਾਂਡਾ ਊਂ ਸੋਹਣਾ ਬਹੁਤ ਸੀ, ਹਨਾ?
ਬਹੁਤ ਚੰਗਾ ਜੀ।
ਜੇ ਕਿਤੇ ਉਹੀ ਹੁੰਦਾ ਤੇ ਮੈਂ ਕਹਿੰਦਾ 80-85 ਹਜ਼ਾਰ ਦੀ ਗਾਂ।
ਕੋਈ ਸ਼ੱਕ ਨਹੀਂ ਗਾ, ਵੱਧ ਵਿਕਦੀ ਗੀ, ਘੱਟ ਨਹੀਂ ਵਿਕਣੀ।
ਵੀ ਆ ਜਾ ਬਾਈ ਤੂੰ ਤੀਸਰੇ ਨੰਬਰ ਵਾਲੀ ਤੇ ਢਿੱਲੋਂ ਬਾਈ।
ਹਾਂਜੀ ਹਾਂ।
ਇਹਦੀ ਕੀ ਡਿਟੇਲ ਆ ਕਰਮ?
ਇਹ ਗੱਭਣ ਆਈ ਵੈੜ ਇਹ ਵੀ।
ਇਹ ਹੈਗੀ ਆ ਵੱਛੀ ਗੱਭਣ ਬਾਈ।
ਹਾਂਜੀ ਹਾਂ।
ਕਿੰਨਵਾਂ ਸੂਏ ਲਈ ਗੱਭਣ ਆ ਬਾਈ?
ਤੀਜੇ ਸੂਏ ਆ ਜੀ।
ਕਿੰਨਵੇਂ ਸੂਏ ਲਈ?
ਤੀਜੇ ਸੂਏ।
ਤੀਜੇ ਸੂਏ ਲਈ। ਤੇ ਕੀ ਢਿੱਲੋਂ ਤੋਂ ਉਮੀਦ ਹੈ ਤੇ ਇਹਦੇ ਮਾਲਕਾਂ ਨੇ ਦੱਸਿਆ ਦੱਸਿਆ ਹੋਊ?
ਇਹਨੇ 20-21 ਕਿਲੋ ਦੁੱਧ ਦਿੱਤਾ ਜੀ ਦੂਜੇ ਸੂਏ 'ਚ।
ਦੂਜੇ ਸੂਏ।
ਹਾਂਜੀ ਹਾਂ।
ਤੇ ਕੱਢ ਬਾਈ ਇਹਨੂੰ ਵੀ ਬਾਹਰ ਮਾੜਾ ਜਿਹਾ, ਹਨਾ। ਤੇ ਹਲੇ ਊਂ ਮੇਰੇ ਹਿਸਾਬ ਨਾਲ ਸੌਖੀ ਪਈ, ਦਿਨ ਤਾਂ ਕੱਢ ਜੂ ਬਾਈ ਹਨਾ?
ਇਹ। ਲੈ ਜੂ ਹਫਤਾ। ਹਫਤਾ ਲੈ ਜੂਗੀ, ਵਧੀਆ ਖੁੱਲਾ ਡੁੱਲਾ।
ਤੇ ਥਣ ਥੁਣ ਤੇ ਹੀ ਦੇਖੋ ਕਰਮ ਵਾਲੀ ਦਾ। ਚਲੋ ਉਮੀਦ ਕਰਦੇ ਆ ਵੀ ਕਿੰਨਾ ਕੁ ਦੁੱਧ ਪਾ ਜੂਗੀ?
22-23 ਕਿਲੋ ਖੁੱਲਾ ਡੁੱਲਾ ਜੀ।
22-23।
ਕੋਈ ਸੌਦਾ ਕਰ ਲਵੇ ਸੱਜਣਾ, ਚਵਾ ਕੇ ਵੀ ਦੇ ਦਿਆਂਗੇ ਜੀ।
ਅੱਛਾ ਬਈ, ਜੇ ਆਪਣੇ ਕੋਲੇ ਸੂੰਦੀ ਆ, ਹਨਾ?
ਹਾਂਜੀ ਹਾਂ।
ਤੇ ਢਿੱਲੋਂ, ਕੀ ਕਰੇਗਾ ਭਾ ਇਹਦਾ ਫਿਰ ਬਾਈ?
ਭਾ ਜਮਾਂ ਜਾਇਜ਼ ਹੈ ਜੀ।
ਕਿੰਨਾ ਫੇਰ ਵੀ?
57,000 ਰੁਪਈਆ ਜੀ।
57,000 ਰੁਪਈਆ?
ਹਾਂਜੀ ਹਾਂ।
ਤੇ ਦੁੱਧ ਦਾ ਕਿੰਨਾ ਆਈਡੀਆ ਬਾਈ?
ਦੁੱਧ 22-23 ਕਿਲੋ ਖੁੱਲਾ ਡੁੱਲਾ ਜੀ।
ਲਓ ਵੀ ਮਿੱਤਰੋ, ਇਹ ਬਾਈ ਢਿੱਲੋਂ ਨੇ ਅੱਜ ਕਰਤੇ ਆ ਪੂਰੇ ਐਨ ਲੈਣ ਦੇਣ ਵਾਲੇ ਰੇਟ। ਬਾਕੀ
ਕੋਈ ਗੱਲ ਨਹੀਂ, ਕੋਈ ਆਏਗਾ ਵੀਰ ਭਰਾ, ਮਾਣ ਤਾਣ ਹੋਊਗਾ, ਇਹ ਨਹੀਂ ਗੱਲ।
ਦਿਨ ਇਹ ਠੀਕ। ਢਿੱਲੋਂ ਬਾਈ, ਦਿਨ ਇਹ ਚਾਰ ਵੀ ਹੋਰ ਲੈ ਗਈ।
ਹਾਂਜੀ ਹਾਂ।
ਮੈਂ ਕਹਿੰਦਾ ਇਹ ਤੋਂ ਤੁਰਿਆ ਨਹੀਂ ਜਾਣਾ ਕਿ ਹਾਂ, ਕਿਉਂਕਿ ਜਿਹੜੇ ਹਿਸਾਬ ਨਾਲ ਇਹਦਾ ਅਡਰ ਉਡਰ ਆ ਹਨਾ।
ਪੂਰੀ ਬਣੂਗੀ ਪੂਰੀ। ਹਾਂਜੀ ਹਾਂ।
ਤੇ ਬਾਕੀ ਥਣ ਵੀ ਬਹੁਤ ਸੋਹਣਾ ਲੱਗਿਆ, ਕੋਈ ਬਾਹਲਾ ਉਹ ਨਹੀਂ।
ਪੂਰਾ ਮੁੱਠੀ ਵਾਲਾ ਥਣ ਹੈ ਜੀ।
ਹਾਂ।
ਅਰੇ ਪੁੱਤ।
ਤੇ ਆਹ ਦੇਖੋ ਤੁਸੀਂ ਹਨਾ, ਥਣ ਤੁਹਾਨੂੰ ਕਿਰਾਂ ਨੇੜਿਓਂ ਕਰਕੇ ਦਿਖਾਉਣਾ ਮੈਂ। ਤੇ ਆਹ ਦੇਖੋ ਹਨਾ। ਤੇ ਆ ਜਾ ਬਾਈ, ਮੈਂ ਕਹਿੰਦਾ ਵੀ ਢਿੱਲੋਂ ਹੁਣ ਆਪਣੇ ਕੋਲੇ ਆ ਗਿਆ ਆਪਣੇ ਵੀਡੀਓ ਦੇ ਵਿੱਚ ਇੱਕ ਤੋਹਫਾ ਹੀ ਬਾਈ ਹਨਾ। ਮਤਲਬ ਇਹਦੇ ਮਾੜਾ ਜਿਹਾ ਨਾਲ ਲਾ ਕੇ ਬਾਈ ਕੱਦ ਦਿਖਾ ਦਈਏ ਇਹਦਾ। ਆਹ ਦੇਖੋ।
ਕੱਦ ਪੂਰਾ ਵੱਡਾ ਜੀ।
ਪੂਰਾ ਫੁੱਲ।
ਮੰਨ ਕੇ ਚਲੋ ਵੀ 5.5 ਫੁੱਟ ਤੋਂ ਪਲੱਸ ਹੋਊਗਾ ਕੱਦ ਇਹਦਾ।
ਬਿਲਕੁਲ ਹਨਾ ਬਾਈ।
ਹਾਂਜੀ ਹਾਂ।
ਤੇ ਢਿੱਲੋਂ ਬਾਈ, ਕੀ ਡਿਟੇਲ ਹੈ ਇਹਦੀ ਕਰਮ ਵਾਲੀ ਦੀ ਬਾਈ?
ਇਹ ਦੂਜੇ ਸੂਏ ਆ ਜੀ, 6 ਦੰਦ ਆ ਜੀ ਵੱਛੀ।
6 ਦੰਦ ਵੱਛੀ ਆ।
ਹਾਂਜੀ ਹਾਂ।
ਦੂਜਾ ਸੂਆ ਸੂਗੀ।
ਪਹਿਲੇ ਸੂਏ 32-33 ਕਿਲੋ ਦੁੱਧ ਦਿੱਤਾ ਜੀ ਕੰਡੇ ਤੋਲ ਵਾਲਾ ਜੀ।
ਪਹਿਲੇ ਸੂਏ 32-33?
ਹਾਂਜੀ ਹਾਂ।
ਠੀਕ ਹੈ ਬਾਈ, ਐਰਕੀ ਪਾ ਜੂ 32-33 ਬਾਈ?
ਐਤਕੀ ਦੁੱਧ ਜਿਵੇਂ ਹੁਣ ਮੌਸਮ ਬਹੁਤ ਚੰਗਾ ਆ ਜਾਣਾ, 40 ਪਲੱਸ ਦਊਗੀ ਦੁੱਧ ਵੈੜ।
40?
ਹਾਂਜੀ ਹਾਂ।
ਤੇ ਢਿੱਲੋਂ, ਕੀ ਫਿਰ ਇਹਦਾ ਹੁਣ ਦਾ ਮੁੱਲ ਹੈ ਇਹਦਾ ਕੱਚੀ ਕੱਚੀ ਦਾ ਬਾਈ?
ਹੁਣ ਦਾ ਕੱਚੀ ਕੱਚੀ ਹੈ ਜੀ 1,45,000 ਹੈ।
1,45,000।
ਹਾਂਜੀ ਹਾਂ।
ਤੇ ਊਂ ਬਾਈ ਹੈ ਕੋਈ ਇਹਦੀ ਸੀਮਨ ਦੀ ਡਿਟੇਲ ਡਟੂਲ?
ਹਾਂ, ਡਿਟੇਲ ਸਾਰੀ ਹੈਗੀ ਆ ਜੀ, ਕੋਈ ਗੱਲ ਨਹੀਂ, ਆਪਾਂ ਦੇ ਦਿਆਂਗੇ ਜੀ।
ਜੇ ਕੋਈ ਸੌਦਾ ਕਰੂਗਾ, ਉਹਦੇ ਨਾਲ ਹੋ ਜੂ?
ਹਾਂ, ਹਾਂ। ਪੂਰਾ ਹਿਸਾਬ।
ਬਸ ਚਲੋ ਇੱਕ ਵਾਰੀ ਬਸ ਠੀਕ ਹੈ ਨਾ ਬਾਈ।
ਇਹ ਨਹੀਂ, ਪੂਰੀ ਡਿਟੇਲ ਵਾਲੀ ਹੈ ਜੀ। ਪੂਰੇ ਰਿਕਾਰਡ ਵਾਲੀ ਹੈ ਜੀ।
ਤੇ ਬਾਕੀ ਕੋਈ ਇਹ ਵੀ ਨਹੀਂ ਬਾਈ, ਜਿਵੇਂ ਅਡਰ ਬੜਾ ਸੋਹਣਾ ਫਿਕਸ ਜਿਹਾ ਹਨਾ।
ਹਾਂਜੀ ਹਾਂ।
ਚਾਰੇ ਪਾਸੇ ਇੱਕੋ ਜਿਹਾ ਪਿਆ ਕਿ ਨਹੀਂ?
ਹਾਂਜੀ ਹਾਂ।
ਤੇ ਬਾਕੀ ਆ ਤੁਸੀਂ ਕੱਦ ਕਾਠ ਦੀ ਵੱਛੀ ਦਾ, ਕਰਮ ਵਾਲੀ ਦਾ ਆਪ ਹੀ ਦੇਖ ਲਓ ਹਨਾ।
ਪੂਰਾ ਵੱਡਾ ਕੱਦ ਹੈ ਜੀ।
ਹਾਂ, ਆਹ ਤੁਸੀਂ ਦੇਖੋ ਹਨਾ ਕੱਦ ਕੁੱਦ ਦੀ। ਤੇ ਬਾਕੀ ਊਂ ਜਾਨ ਚ ਹਨਾ ਬਾਈ।
ਫੁੱਲ ਪੂਰੀ ਜਾਨ ਨਿਕਲ ਰਿਹਾ ਜੀ, ਇਹਨੇ ਪੱਠਾ ਡੱਕਾ ਘੱਟ ਖਾਧਾ ਉਪਰਾ ਕਰਕੇ।
ਹਾਂ, ਤੇ ਢਿੱਲੋਂ ਬਾਈ, ਕਿੰਨੇ ਦੰਦ ਕਿੰਨੇ ਦੱਸਿਆ ਬਾਈ?
6 ਦੰਦ। ਇੱਕ ਮਿੰਟ ਜੀ, ਇਧਰੋਂ ਮਾੜਾ ਘੁਮਾ ਕੇ ਵਾਪਸੀ ਤੁਹਾਨੂੰ ਮੈਂ ਦਿਖਾ
ਵੀ ਦੇਖੋ। ਹਾਂ, ਆਹ ਦੇਖੋ ਨਾ, ਕੱਦ ਕਾਠ ਵੀ ਦੇਖੋ ਢਿੱਲੋਂ।
ਆ ਜਾਓ ਜੀ।
ਹਾਂ, ਆਹ ਦੇਖੋ ਹਨਾ, ਹਾਂ ਬਿਲਕੁਲ ਹਨਾ ਬਾਈ। ਤੇ ਢਿੱਲੋਂ ਬਾਈ, ਕਿੰਨਾ ਦੁੱਧ ਦਿੱਤਾ ਇਹਨੇ ਕਰਮ ਵਾਲੀ ਨੇ?
ਦੁੱਧ 32-33 ਕਿਲੋ ਦਿੱਤਾ ਜੀ ਪਹਿਲਾਂ ਨੇ ਜੀ।
32-33 ਕਿਲੋ ਹੈ?
ਹਾਂਜੀ ਹਾਂ।
ਮਾੜਾ ਜਿਹਾ ਮੁੜੇ ਬਾਈ। ਤੇ ਬਾਈ ਉਹ ਕਿੰਨਾ ਆਈਡੀਆ ਵੀ ਦੁੱਧ ਕੀ ਕਿੰਨਾ ਬਾਈ?
40 ਪਲੱਸ ਖੁੱਲਾ ਡੁੱਲਾ ਦਊਗੀ। 40 ਪਲੱਸ ਜੀ।
40 ਪਲੱਸ।
ਹਾਂਜੀ ਹਾਂ।
ਤੇ ਕੀ ਫਿਰ ਢਿੱਲੋਂ ਮੁੱਲ ਇਹਦਾ ਆਪਾਂ ਕੀਤਾ ਜੀ? 1 ਲੱਖ?
1,45,000 ਰੁਪਏ ਅੱਜ ਦਾ ਰੇਟ ਆ ਜੀ।
ਅੱਜ ਦਾ ਰੇਟ ਆ ਹਨਾ।
ਹਾਂਜੀ ਹਾਂ।
ਤੇ ਜੇ ਕਰਮ ਵਾਲੀ ਉਹਦੇ ਕਹਿਣ ਕੋ ਉਹ ਹੋ ਜੂਗੀ, ਜਮਾ ਤਿਆਰ ਹੋ ਜੂਗੀ, ਫਿਰ ਢਿੱਲੋਂ ਹੋਰ ਕੁਝ ਬਣੂਗੀ ਹਨਾ।
ਹਾਂਜੀ ਹਾਂ, ਪੂਰਾ ਵੱਡਾ ਕੱਦ ਆ ਜੀ, ਇਹ ਨਹੀਂ ਵੀ ਛੋਟੀ ਜਿਹੀ ਵੱਛੀ।
ਢਿੱਲੋਂ ਬਾਈ ਜਿਵੇਂ ਆਈ ਆ।
ਹਾਂਜੀ ਹਾਂ।
ਤੇ ਵੀ ਉਹ ਆਪਣੇ ਪੂਰੇ ਜਾਣਕਾਰ ਬੰਦੇ ਤੋਂ ਹੀ?
ਹਾਂਜੀ ਹਾਂ, ਪੂਰੀ ਤਸੱਲੀ ਵਾਲੇ ਬੰਦੇ ਤੋਂ। ਹਾਂਜੀ ਹਾਂ,
ਤੇ ਉਹ ਸੀਮਨ ਸੂਮਨ ਬਾਈ ਕਹਿੰਦਾ ਆਪਾਂ ਜੇ ਕੋਈ ਚਾਹੂਗਾ ਸੱਜਣ ਆਪਾਂ ਲੈ ਕੇ ਵੀ ਦੇ ਦਾਂਗੇ।
ਪੂਰੀ ਡਿਟੇਲ ਸਾਰੀ।
ਬਾਕੀ ਤੁਸੀਂ ਆਹ ਦੇਖੋ ਹਨਾ, ਅਡਰ ਉਡਰ ਕੁਆਲਿਟੀ ਇਹਦੀ ਕਰਮ ਵਾਲੀ ਦੀ, ਆਹ ਦੇਖੋ।
ਥਣ ਥੁਣ ਵੀ ਪੂਰਾ ਮੁੱਠੀ ਵਾਲਾ।
ਹਾਂ।
ਇਹ ਨਹੀਂ ਕਿ ਵੀ ਛੋਟਾ ਥਣ।
ਹਲੇ ਕਿੰਨੇ ਦਿਨ ਲੈਂਦੀ ਆ ਬਾਈ ਉਹ?
ਦੁੱਧ ਅਜੇ ਦਿਨ ਲੈ ਜੂਗੀ ਤਕਰੀਬਨ ਮੰਨ ਕੇ ਚਲੋ 10-11 ਖੁੱਲੇ ਡੁੱਲੇ।
10 ਠੀਕ ਆ ਬਾਈ ਹਨਾ।
ਦਿਨ ਰਹਿੰਦੇ, ਬਾਕੀ ਵੱਧ ਹੋ ਸਕਦਾ 15 ਵੀ ਲੈ ਜਾਵੇ।
ਉਹ ਤੋਂ ਤਾਂ ਫਿਰ ਬਹੁਤ ਕੁਝ ਬਣ ਜਾਣਾ ਬਾਈ ਹਨਾ ਇਹਨੇ। ਤੇ ਜੇ ਆਪਾਂ ਗੱਲਬਾਤ ਕਰ ਲਈਏ ਤਾਂ ਫਿਰ ਇਹ ਆਹ ਦੇਖੋ ਹਨਾ, ਲੈ ਚੱਲ ਬਾਈ ਢਿੱਲੋਂ। ਇਹ ਮੈਂ ਕਹਿੰਦਾ ਵੀ ਦੂਜੀਆਂ ਗਾਈਆਂ ਨੂੰ ਵੀ ਮਾਤ ਪਾਉਂਦੀ ਹੈ ਜੇ ਆਪਾਂ ਇਹਦੇ ਨਾਲ ਕਰਦੀ ਹਨਾ।
ਹਾਂਜੀ ਹਾਂ।
ਦੂਜੀਆਂ ਵੀ ਹਲੇ ਕੱਦ ਕਾਠ ਚ ਪੂਰੀਆਂ ਐ। ਹਾਂਜੀ। ਇਹਦੇ ਕਰਕੇ ਉਹ ਨਿੱਕੀਆਂ ਨਿੱਕੀਆਂ ਲੱਗਦੀਆਂ ਇਹਦੇ ਕੋਲੇ।
ਬਾਹਲੀ ਵੱਡੀ, ਨਜਾਇਜ਼ ਵੱਡੀ ਹੈ ਜੀ।
ਹਾਂ, ਬਾਕੀ ਊਂ ਕਰਮ ਵਾਲੀ ਨੂੰ ਹੁਸਨ ਦੇ ਹਿਸਾਬ ਨਾਲ, ਜਿਵੇਂ ਬਾਈ ਆਪਾਂ ਬਰੀਡ ਦੇ ਹਿਸਾਬ ਨਾਲ, ਢੂਈ ਢਾਈ ਸਟ੍ਰੇਟ ਹਨਾ, ਜਿਹੜੇ ਬੰਦੇ ਬਰੀਡ 'ਚ ਕੰਮ ਕਰਦੇ ਆ ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਹਨਾ ਬਾਈ।
ਹਾਂਜੀ ਹਾਂ। ਫੁੱਲ ਪੂਰੀ। ਸਹੀ ਗੱਲ ਹੈ ਜੀ।
ਤੇ ਢਿੱਲੋਂ ਬਾਈ ਆਪਾਂ ਮਰਾਈਏ ਹਾਂ, ਇਹ ਆਹ ਦੇਖੋ ਤੁਸੀਂ ਹਨਾ।
ਲੋੜ। ਇਹ ਨਹੀਂ ਗਾ, ਹਲੇ ਕੱਚੀ ਆ ਵੱਛੀ।
ਕੱਚੀ ਆ ਬਿਲਕੁਲ ਹਨਾ ਬਾਈ।
ਹਾਂਜੀ ਹਾਂ।
ਤੇ ਢਿੱਲੋਂ ਬਾਈ ਆਪਾਂ ਮਰਾਈਏ ਉਹਦੀਆਂ ਧਾਰਾਂ ਕਰਮ ਵਾਲੀ ਦੀਆਂ ਬਾਈ?
ਹਾਂਜੀ।
ਬਾਕੀ ਧਾਰ ਦਾ ਵੀ ਟਾਈਮ ਹੈ, ਧਾਰ ਦਾ ਵੀ ਕਰਦੀ ਸੀ ਹਨਾ ਬਾਈ?
ਧਾਰ ਦਾ ਟਾਈਮ ਹੋਇਆ ਪਿਆ ਜੀ ਹੁਣ।
ਹਾਂ।
ਮਗਰਲੇ ਪਾਸੇ।
ਚਲੋ ਬਾਈ, ਮਾੜੇ ਥਣ ਦਿਖਾ ਦਾਂ ਨੇੜਿਓਂ।
ਹਾਂਜੀ ਹਾਂ, ਦਿਖਾ ਲਓ।
ਇਹ ਆਹ ਦੇਖੋ ਨਾ, ਇਹ ਥੋੜਾ ਮੇਰੇ ਤੋਂ ਜਗਦੀ ਹੈ ਪੱਗ ਬੰਨ੍ਹੀ ਕਰਕੇ ਨਾ।
ਉਹ ਕੋਈ ਗੱਲ ਨਹੀਂ, ਓਪਰਾ ਕਰਤਾ ਜੀ ਮਾੜਾ ਮੋਟਾ ਥੋੜਾ ਪਸ਼ੂ ਦਾ। ਆਜੋ ਨੇੜੇ ਹੋ ਕੇ ਘਰ ਦਿਖਾ ਦਿਓ ਚਵਾਈ ਚੁਈ।
ਦੇਖਿਓ, ਚਲੋ ਕੇਰਾਂ ਮਾਰ ਦੋ ਧਾਰਾਂ ਹਨਾ, ਇਹ ਫਿਰ ਆਪਾਂ। ਆਹ ਦੇਖੋ ਜੀ, ਚੋਣ ਦੇਖੋ ਕਰਮ ਵਾਲੀ ਨੂੰ ਹਨਾ। ਇਹ
ਮਗਰਲੇ ਥਣਾਂ ਦੀ ਵਿਖਾ ਦਈਏ ਕਿ?
ਹਾਂ, ਕੇਰਾਂ ਦਿਖਾ ਦਿਓ ਬਾਈ, ਫਿਰ ਆਪਾਂ ਤੁਸੀਂ ਚੁਆਈ ਕਰਦੇ। ਇਹ ਆਹ ਦੇਖੋ ਹਨਾ।
ਕੋਈ ਭੂਰ ਨਹੀਂ, ਛਿੱਟਾ ਨਹੀਂ ਕਿਸੇ 'ਚ।
ਆਹ ਦੇਖੋ ਨਾ ਮਗਰਲੇ ਥਣਾਂ ਦੀ ਚੁਆਈ। ਥੋੜਾ ਜਿਹਾ ਮੇਰੀ ਆਵਾਜ਼ ਤੋਂ ਕਰਦੀ ਪਈ ਹੈ, ਮੈਂ ਥੋੜਾ ਜਿਹਾ ਦੂਰ ਹੀ ਹਾਂ। ਚੋਣ ਬਹੁਤ ਸੋਹਣਾ ਬਾਈ ਹਨਾ।
ਬਹੁਤ ਚੰਗਾ ਜੀ।
ਬਾਕੀ ਬਾਈ ਭਾਅ ਵੀ ਕੁਛ ਨਹੀਂ ਜੇ ਆਪਾਂ ਕਹਿ ਦਈਏ ਕਿ ਨਹੀਂ?
ਨਾ ਜੀ, ਝੋਟੀ ਹਿਸਾਬ ਤੇ ਭਾਅ ਕੋਈ ਵੀ ਨਹੀਂ।
ਹਾਂ। ਅੱਛਾ, ਕਿੰਨੇ ਦਿਨ ਹੋਏ ਬਾਈ ਸੂਈ ਨੂੰ ਇਹਨੂੰ?
ਸੂਈ ਨੂੰ 12-13 ਦਿਨ ਹੋ ਗਏ।
12-13 ਦਿਨ ਹਨਾ।
ਹਾਂਜੀ ਹਾਂ।
ਚਲੋ ਦੁੱਧ ਤੇ ਹੀ ਮੰਨਾਂਗੇ ਆਪਾਂ ਇਹਨੂੰ ਹਨਾ। ਵੀ ਉਹ ਬਈ ਕਿੰਨੇ ਆਈਡੀਆ ਤੁਹਾਡੇ ਕਿਹੜੇ ਕੰਮ ਦੇ ਹਿਸਾਬ ਨਾਲ ਬਾਈ, ਕਿੱਥੇ ਕੁ ਤੱਕ ਚਲੀ ਜਾਊਗੀ ਝੋਟੀ ਦੁੱਧ?
ਦੁੱਧ 13-14 ਕਿਲੋ ਪਾ ਜੂਗੀ।
13-14 ਕਿਲੋ।
ਹਾਂਜੀ ਹਾਂ।
ਬਾਕੀ ਦੁੱਧ ਹੁੰਦਾ ਬਾਈ ਸੇਵਾ ਦਾ ਕਿ ਨਹੀਂ?
ਹਾਂ।
ਤੇ ਉਹ ਗਾਂ ਮਾਰਦੀ ਹੈ ਬਈ ਇਹ। ਕੋਈ ਨਹੀਂ, ਕੋਈ ਨਹੀਂ।
ਜੱਸ, ਕਿੰਨਾ ਟਾਈਮ ਲੱਗਦਾ? ਬਾਬਾ ਜੀ ਆਏ।
ਚਵਾਈ ਦੇਖੋ ਤੁਸੀਂ ਕਰਮਾਂ ਵਾਲੀ ਦੀ। ਚਲੋ ਬਾਈ, ਜੇ ਕੋਈ ਸੌਦਾ ਕਰ ਲਿਆ ਆਪਾਂ, ਹਨਾ?
ਹਾਂਜੀ ਹਾਂ।
ਕਿੰਨਾ ਚਵਾ ਦਾਂਗੇ ਜਿਹੜਾ ਬੰਦਾ ਚੋਣ ਵਾਲਾ ਹੋਵੇ ਜਿਹੜਾ?
10 ਕਿਲੋ ਕੰਡੇ ਤੇ ਤੋਲ ਲਵੇ ਕੋਈ, ਦੁੱਧ 11 ਕਿਲੋ ਤੋਂ ਹੀ ਬਾਹਰ ਹੋਊਗੀ।
ਠੀਕ ਆ ਬਾਈ, ਹਨਾ। ਮਾੜਾ ਜਿਹਾ ਬਈ ਆਹ ਗੋਡਾ ਨੀਵਾਂ ਕਰਿਓ, ਇਹ ਉਹ ਗੋਡਾ ਭਲਾ ਧਿਆਨ ਨੂੰ ਕਰ ਲਓ।
ਕੋਈ ਗੱਲ।
ਚੋਣ ਦੇਖੋ ਨਾ। ਇਹਦਾ ਮਤਲਬ ਇਹੀ ਹੁੰਦਾ ਵੀ ਚੋਣ ਚਾਣ ਦਿਖਾਉਣਾ ਹੁੰਦਾ ਬਾਈ ਕਿ ਨਹੀਂ?
ਚੋਣ ਚੂਣ ਬਹੁਤ ਖਰਾ ਜੀ। ਚੋਣ ਦੀ ਗਾਰੰਟੀ ਵਾਲਾ ਕੰਮ ਹੈ ਜੀ। ਕੋਈ ਵੀਰ ਭਰਾ ਧਾਰ ਵੀ ਨਾ ਮਾਰੇ ਭਾਵੇਂ।
ਊਂ ਬਈ ਆ ਕੇ ਕੋਈ ਬੰਦਾ ਉਹ ਕਰੀ ਜਾਵੇ ਬਈ, ਚੋ ਲਵੇ ਆ ਕੇ ਨਾ।
ਭਾਵੇਂ 5 ਦਿਨ ਚੋ ਲਵੇ ਜੀ, ਇਹ ਨਹੀਂ ਵੀ।
ਠੀਕ ਹੈ ਨਾ ਬਈ।
ਜਿਹੜੀ ਗੱਲ ਦੱਸਤੀ ਆ, ਜਿਹੜੇ ਪਸ਼ੂ ਪਹਿਲਾਂ ਵੇਚੇ ਆ, ਉਹੀ ਆ, ਆਪਾਂ ਬੰਦਿਆਂ ਨਾਲ ਗੱਲ ਕਰਾ ਦਿਆਂਗੇ, ਜੋ ਕੋਈ ਦੱਸਿਆ ਉਹ ਤੋਂ ਉੱਪਰ ਜਾ ਕੇ ਵੱਧ ਨਿਕਲਿਆ, ਇਹ ਨਹੀਂਗਾ।
ਹਾਂ।
ਮੀਣੀ ਦਾ ਆਪਾਂ 15-16 ਕਿਲੋ ਦੱਸਿਆ ਸੀ, 15 ਕਿਲੋ ਦੱਸਿਆ ਸੀ, ਦੁੱਧ 16 ਕਿਲੋ ਤੋਂ ਬਾਹਰ ਸੀਗਾ।
ਹਾਂ।
20 ਕਿਲੋ ਦੇ ਗੇੜ ਕਰ ਗਈ ਦੁੱਧ।
ਹਾਂ, ਅੱਛਾ।
ਹਾਂਜੀ ਹਾਂ।
ਉਹ ਗਾਂਹ ਵਾਲੇ ਬੰਦੇ ਕੋਲ ਜਾ ਕੇ।
ਹਾਂਜੀ ਹਾਂ।
ਚਲੋ ਬਾਈ, ਗੱਲ ਸਾਰੀ ਇਹ ਹੋ ਜਾਂਦੀ ਹੈ ਨਾ ਬਈ।
ਹਾਂਜੀ।
ਇੱਕ ਤਾਂ ਹੁੰਦਾ ਕੋਈ ਬੰਦਾ ਸ਼ੌਂਕੀ ਬੰਦਾ ਲੈ ਜਾਂਦਾ ਹਨਾ।
ਹਾਂਜੀ ਹਾਂ।
ਜਿਹਨੇ ਸਾਂਭਣੀ ਹੁੰਦੀ ਹੈ ਜਾ ਕੇ।
ਸਹੀ ਗੱਲ ਹੈ।
ਤੇ ਇੱਕ ਕਈ ਵਾਰੀ ਬੰਦੇ ਨੇ ਲੈ ਜਾਣੀ, ਉਹਨੇ ਨਕੋਚ ਹੀ ਕੱਢੀ ਜਾਣੀ ਵੀ ਮੈਂ ਇੰਨੇ ਪੈਸੇ ਲਾਤੇ।
ਹਾਂਜੀ ਹਾਂ।
ਤਾਂ ਵੀ ਮੈਂ ਬੰਦੇ ਨੂੰ ਲਾਂਭਾ ਹੀ ਦੇਈ ਚੱਲਾਂ ਬਾਈ ਇੰਨੇ।
ਨਾ ਨਾ ਜੀ, ਆਹ ਸੱਜਣ ਬੰਦਾ ਲੈ ਕੇ ਗਿਆ ਆਪਣਾ ਧਰਮਕੋਟ ਦਾ।
ਹਾਂ।
ਭਾਵੇਂ ਕੋਈ ਜਾ ਕੇ ਵੀ ਚੋ ਵੀ ਸਕਦਾ ਦੋ ਟਾਈਮ।
ਹਾਂ।
ਜਿਹੜੀ ਗੱਲ ਦੱਸਤੀ ਆ।
ਸਹੀ ਗੱਲ ਹੈ ਨਾ।
ਬਾਕੀ ਵੀ ਜਿਹੜੇ ਪਸ਼ੂ ਦਿੱਤੇ ਆ, ਕੋਈ ਕਿਸੇ ਨੇ ਆਪਣੇ ਸਾਰਿਆਂ ਕੋਲ ਦੇ ਨੰਬਰ ਹੈਗੇ ਆਪਣੇ ਕੋਲ।
ਹਾਂ।
ਜਿਹੜਾ ਕੋਈ ਮਰਜ਼ੀ ਕਰੇ।
ਬਿਲਕੁਲ ਬਿਲਕੁਲ।
ਆਨਲਾਈਨ ਵੀ ਜੇ ਕੋਈ ਭੇਜਿਆ ਤਾਂ ਗਾਰੰਟੀ ਵਾਲਾ ਕੰਮ ਹੈ।
ਬਿਲਕੁਲ ਨਾ ਬਾਈ। ਬਾਕੀ ਇਹ ਚੀਜ਼ ਢਿੱਲੋਂ ਬਾਈ ਐ ਹੁੰਦੀ ਆ, ਹੁਣ ਆਪਾਂ ਮੰਡੀਆਂ ਤੇ ਵੀ ਵੇਚ ਕੇ ਆਉਂਦੇ ਆ।
ਹਾਂਜੀ ਹਾਂ।
ਉੱਥੋਂ ਵੀ ਕੋਈ ਸੱਜਣ ਲਿਆਉਂਦਾ, ਇਹਦਾ ਤਾਂ ਹੁੰਦਾ ਬਈ ਫਾਰਮ ਤੇ ਆ ਕੇ ਪੂਰੀ ਤਸੱਲੀ ਕਰ ਲਓ
ਪੂਰੀ ਤਸੱਲੀ ਹੈ ਜੀ ਘਰ ਤੋਂ ਤਾਂ। ਜੇ ਕੋਈ 19 21 ਹੁੰਦੀ, ਅਗਲਾ ਕਹਿੰਦਾ ਮੰਡੀ ਦੇ ਆਵਾਂਗੇ, ਚੱਲ ਕੋਈ ਨਹੀਂ ਕਿਹੜਾ, ਪਰ ਘਰੇ ਤਾਂ ਨਹੀਂ ਗਲਤ ਦਿੱਤਾ ਜਾਂਦਾ ਪਸ਼ੂ।
ਬਿਲਕੁਲ ਬਿਲਕੁਲ ਬਈ, ਹਨਾ। ਚਲੋ, ਕਿੰਨਾ ਦਾ ਸਹੀ ਦੁੱਧ ਇਹਦੇ ਥੱਲੇ ਬਾਈ ਤਿਆਰ?
ਇਹ ਥੱਲੇ 11 ਕਿਲੋ ਜੀ। 10 ਕਿਲੋ ਦੀ ਆਪਣੀ ਗਾਰੰਟੀ ਹੈ ਜੀ।
ਠੀਕ ਹੈ ਬਾਈ।
ਹਾਂਜੀ।
ਤੇ ਭਾਅ ਇਹਦਾ ਕੀਤਾ ਜੀ ਬਾਈ ਆਪਾਂ ਇੱਕ?
1.15 ਜੀ।
1,15,000 ਹਨਾ। ਤੇ ਬਾਕੀ ਸੂਏ ਚੋਂ ਝੋਟੀ ਨਿਕਲੀ ਵੀ ਹੈ ਬਾਈ ਕਣਕ ਹੁਣ ਹਨਾ।
ਹਾਂਜੀ ਹਾਂ।
ਹੁਣ ਹੋਰ ਚੱਲ ਜੂਗਾ ਤੇ ਮੈਂ ਕਹਿੰਦਾ ਬਾਹਲਾ ਨਹੀਂ ਤੇ ਚੱਲ 12-13 ਤੇ ਚਲੀ ਜਾਊ ਆਰਾਮ ਹਾਂ, ਵੀ ਆਪਾਂ ਐਵੇਂ ਕਹੀਏ ਵੀ 16-17 ਤੇ ਚਲੀ ਜਾਊ।
ਵਧੀਆ ਖੁੱਲਾ ਡੁੱਲਾ ਜੀ। ਨਹੀਂ, 16-17 ਵਾਲਾ ਐਵੇਂ ਕਾਹਦੇ ਗਲਤ।
ਝੂਠ ਨਹੀਂ ਹਨਾ।
ਹਾਂਜੀ ਹਾਂ।
ਤੇ ਬਾਕੀ ਚੋਣ ਚੂਣ ਹਾਂ ਹਾਂ, ਛੱਡ ਦੋ ਬਾਈ, ਹਨਾ।
ਛੱਡ ਦਈਏ ਬੱਚਿਆਂ ਨੂੰ ਥੋੜਾ।
ਤੇ ਆਹ ਤੁਸੀਂ ਦੇਖ ਲਓ, ਕੋਈ ਆਇਆ ਨਾ ਕਹੇ ਵੀ ਬਾਲਟੀ ਕਿਲੋ ਵਾਲੀ ਹੈ, 2 ਕਿਲੋ ਵਾਲੀ ਹੈ ਕਿ ਨਹੀਂ?
ਸਹੀ ਗੱਲ ਹੈ।
ਤੇ ਢਿੱਲੋਂ ਬਾਈ, ਆਪਣੇ ਨਾ ਫਾਰਮ ਦੀ ਪੂਰੀ ਪ੍ਰੋਪਰ ਲੋਕੇਸ਼ਨ ਬੋਲ ਕੇ ਨੰਬਰ ਬੋਲ ਦਿਓ, ਤਾਂ ਜੋ ਕਿਸੇ ਸੱਜਣ ਨੇ ਆ ਕੇ ਕੋਈ ਤਸੱਲੀ ਕਰਨੀ ਹੈ ਜਿਵੇਂ ਵੀ।
ਆਪਣਾ ਪਿੰਡ ਹੈ ਜੀ ਭੋਏਪੁਰ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਜੀ। ਮੋਬਾਈਲ ਨੰਬਰ 88729 29131 ਜੀ।
ਤੇ ਕਿਸੇ ਵੀ ਸੱਜਣ ਨੇ ਹੋਰ ਕੋਈ ਵੀ ਜਾਣਕਾਰੀ ਲੈਣੀ ਹੈ, ਬਾਈ ਢਿੱਲੋਂ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ।
ਹਾਂਜੀ।
ਬਾਕੀ ਬਾਈ ਦਾ ਹੈਗਾ ਵਪਾਰ ਦਾ ਕੰਮ।
ਹਾਂਜੀ ਹਾਂ।
ਤੇ ਬਾਈ
ਬਾਕੀ ਜਿਹੜੀ ਗੱਲ ਦੱਸਦੀ ਜੀ, ਉਹਦੀ ਪੂਰੀ ਤਸੱਲੀ ਹੈ ਜੀ।
ਹਾਂ, ਬਾਈ ਕਹਿੰਦਾ ਵੀ ਜਿਹੜੀ ਚੀਜ਼ ਆਪਾਂ ਵੀਡੀਓ ਦੇ ਵਿੱਚ ਬੋਲੀ ਆ, ਉਹਦੀ ਪੂਰੀ ਤਸੱਲੀ ਮਿਲੂਗੀ।
ਹਾਂਜੀ ਹਾਂ।
ਉਹੀ ਚੀਜ਼ ਨਿਕਲੂਗੀ, ਉਸ ਤੋਂ ਬਾਅਦ ਕੋਈ ਵਾਧ ਘਾਟ ਨਹੀਂ ਹੋਊਗੀ, ਹਨਾ?
ਇਹ ਤਾਂ ਹੈ ਜੀ।
ਤੇ ਹੋਰ ਕੋਈ ਵੀ ਤਸੱਲੀ ਪਰਖ ਕਰਨੀ ਹੈ, ਬਾਈ ਢਿੱਲੋਂ ਨੂੰ ਫੋਨ ਲਾ ਕੇ ਕੋਈ ਤਸੱਲੀ ਪਰਖ ਕਰਨੀ ਕਰ ਲਓ, ਕਿਉਂਕਿ ਆਹ ਜਿਹੜੀਆਂ ਦੋਨੇ ਸੂਈਆਂ ਸਵਾਈਆਂ, ਇਹਨਾਂ ਨੂੰ ਤੁਸੀਂ ਚੋ ਕੇ ਲੈ ਜਾਓ।
ਹਾਂਜੀ।
ਜਿਹੜੀਆਂ ਗੱਬਣਾਂ, ਉਹ ਬਾਈ ਨੇ ਜਿਹੜੀ ਚੀਜ਼ ਦੱਸਤੀ ਆ, ਉਹ ਤਸੱਲੀ ਆ।
ਉਹਦੀ ਤਸੱਲੀ ਆ ਜੀ। ਜੇ ਉਹ ਗਾਂ ਦਾ ਥਣ ਚ 19-21 ਹੈਗਾ, ਉਹ ਪਹਿਲਾਂ ਦੱਸ ਦਿੱਤਾ, ਤਿਲ ਕਰਕੇ ਦੇਣੇ, ਭਾਵੇਂ ਧਾਰਾਂ ਆਉਂਦੀਆਂ ਹੀ ਨੇ।
ਹਾਂ, ਧਾਰਾਂ ਆਉਂਦੀਆਂ ਨੇ, ਹਨਾ।
ਆਪਾਂ ਇਹ ਨਹੀਂ ਗੱਲ ਹੈਗੀ ਕਿ ਜੋ ਗੱਲ ਹੈਗੀ ਆ ਹਾਂਜੀ।
ਦੱਸ ਕੇ ਦਿਓ, ਹਨਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਹੋਰ ਕੋਈ ਵੀ ਜਾਣਕਾਰੀ ਲੈਣੀ ਹੈ, ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ, ਬਾਈ ਨੂੰ ਲਾ ਲਿਓ ਫੋਨ। ਬਾਕੀ ਆ ਵੀ ਰੇਟ ਬਾਈ ਨੇ ਬਿਲਕੁਲ ਜਾਇਜ਼ ਜਾਇਜ਼ ਹੀ ਕੀਤੇ ਆ, ਹਨਾ। ਇੰਨੇ ਇੰਨੇ ਭਾਵਾਂ ਚ ਗਾਵਾਂ ਤੁਹਾਨੂੰ ਨਹੀਂ ਮਿਲਦੀਆਂ। ਆ ਜਿਵੇਂ ਹੁਣ ਗੱਭਣ ਆ ਤੇ ਇਹਦਾ ਰੇਟ ਬਾਈ ਨੇ ਬਿਲਕੁਲ ਜਾਇਜ਼ ਕੀਤਾ ਹੈ। ਦੁੱਧ ਬਾਈ ਕਹਿੰਦਾ ਚੰਗਾ ਰਿਕਾਰਡ ਪਾਇਆ।
ਬਾਈ 23 ਕਿਲੋ ਦੁੱਧ ਖੁੱਲਾ ਡੁੱਲਾ ਪਾਉਣਾ ਹੀ ਵੈੜ ਨੇ।
ਬਿਲਕੁਲ, ਹਨਾ ਬਾਈ। ਤੇ ਆ ਹੁਣ ਤੀ ਆ ਵੱਛੀ ਤਾਂ ਮੈਂ ਕਹਿੰਦਾ ਵੀ
ਇਹਦਾ ਤੋੜਾ ਬੰਨਾ ਕਰਮਾਂ ਵਾਲੀ ਦਾ ਕੋਈ ਨਹੀਂਗਾ।
ਹਾਂ, ਤੇ ਇਹਦੇ ਤਾਂ ਮੈਂ ਕਹਿੰਦਾ ਵੀ ਦੰਦਾਂ ਵੀ ਛੇ ਤੇ ਦੁੱਧ ਬਾਈ ਕਹਿੰਦਾ ਵੀ ਆਪਾਂ ਨੂੰ ਇਹਦੇ ਤੋਂ ਉਮੀਦ ਆ ਵੀ 40 ਲੀਟਰ ਪਾ ਜੂਗੀ।
6 ਦੰਦ, ਪਿਓਰ 6 ਦੰਦ ਆ ਜੀ। 40 ਕਿਲੋ ਖੁੱਲਾ ਡੁੱਲਾ ਦਊਗੀ।
ਹਾਂ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਹੋਰ ਕੋਈ ਵੀ ਜਾਣਕਾਰੀ ਲੈਣੀ ਹੈ, ਕੋਈ ਤਸੱਲੀ ਪਰਖ ਕਰਨੀ ਹੈ, ਬਾਈ ਢਿੱਲੋਂ ਨੂੰ ਫੋਨ ਲਾ ਲਿਓ। ਆਪਣਾ ਕੰਮ ਤੁਹਾਨੂੰ ਵੀਡੀਓ ਬਣਾ ਕੇ ਜਾਨਵਰ ਦਿਖਾਉਣ ਦਾ ਏ। ਹੋਰ ਕੋਈ ਤਸੱਲੀ ਪਰਖ ਕਰਨੀ ਹੈ, ਬਾਈ ਨੂੰ ਫੋਨ ਲਾ ਕੇ ਕਰ ਲੈਣੀ ਹੈ। ਜਿਉਂਦੇ ਵੱਸਦੇ ਰਹੋ ਜੀ, ਧੰਨਵਾਦ।